ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi Suits Collections ਤੇ। ਅੱਜ ਜਿਹੜੀਆਂ ਫਸਟ ਕਲੈਕਸ਼ਨਾਂ ਚੱਲ ਰਹੀਆਂ ਨੇ, ਇਹ ਪ੍ਰਿੰਟਡ ਸੂਟ ਆਉਣਗੇ। ਇਹ ਜਿਹੜੇ ਤੁਸੀਂ ਕੱਪੜਾ ਇਸ ਵੇਲੇ ਤੁਹਾਡੀ ਸਕਰੀਨ ਤੇ ਚੱਲ ਰਿਹਾ, ਪਰ ਮੀਟਰ ਦੇ ਹਿਸਾਬ ਨਾਲ ਤੁਹਾਨੂੰ ਇਹ ਮਿਲੇਗਾ, ਜਾਂ 2.5 ਮੀਟਰ ਜਾਂ 5 ਮੀਟਰ ਦਾ ਫੈਬਰਿਕ ਤੁਸੀਂ ਜਿੰਨਾ ਵੀ ਚਾਹੁੰਦੇ ਹੋ ਤੁਹਾਨੂੰ ਮਿਲ ਜਾਏਗਾ। ਅੱਜ ਦੀਆਂ ਕਲੈਕਸ਼ਨਾਂ ਕਾਫੀ ਹੈਗੀਆਂ ਨੇ ਵੀਡੀਓ ਵਿੱਚ ਜਿਹੜੀਆਂ ਆਫਰਾਂ ਵਾਲੀਆਂ ਨੇ, ਸੋ ਵੀਡੀਓ ਨੂੰ ਫੁੱਲ ਵਾਚ ਕਰਨਾ, ਲਾਸਟ ਤੱਕ ਦੇਖਣਾ, ਤਾਂ ਹੀ ਤੁਹਾਨੂੰ ਪਤਾ ਚੱਲ ਪਾਏਗਾ ਕਿ ਮੈਂ ਕਿਹੜੀ ਕਿਹੜੀ ਕਲੈਕਸ਼ਨਾਂ ਆਫਰਾਂ ਦੇ ਵਿੱਚ ਐਡ ਕੀਤੀਆਂ ਨੇ। ਇਹ ਵਾਲੀਆਂ ਕਲੈਕਸ਼ਨਾਂ ਵੀ ਆਫਰਾਂ ਦੇ ਵਿੱਚ ਨੇ। ਰਿਓਨ ਤੇ ਕਾਟਨ ਮਿਕਸ ਦੇ ਨਾਲ ਤੁਹਾਨੂੰ ਇਹ ਸੂਟ ਮਿਲੇਗਾ। ਬਾਟਮ ਪਲੇਨ ਆਏਗਾ ਕਾਟਨ ਦਾ। ਸ਼ਰਟ ਜਿਹੜੀ ਆਏਗੀ ਉਹ ਪ੍ਰਿੰਟਡ ਆਏਗੀ, ਪਲੇਨ ਕਾਟਨ ਰਿਓਨ ਦਾ ਬਾਟਮ ਆਏਗਾ। ਇਹ ਆਫਰ ਵਿੱਚ ਹੈ। ਇਹ ਤੁਹਾਨੂੰ 1200 ਦੇ ਵਿੱਚ ਤਿੰਨ ਸੂਟ ਮਿਲ ਜਾਣਗੇ। ਤੁਸੀਂ ਚਾਹੋ ਤਾਂ ਇੱਕੋ ਜਿਹੇ ਰੰਗਾਂ ਦੇ ਲੈ ਸਕਦੇ ਹੋ, ਤਾਂ ਜਿਵੇਂ ਬਾਕੀ ਤੁਹਾਡੀ ਚੋਇਸ ਉਵੇਂ ਦੀ। ਇਹਦੇ ਵਿੱਚ ਲਗਭਗ 20 ਰੰਗ ਆਉਣਗੇ। ਤਿੰਨ ਸੂਟ ਤੁਹਾਨੂੰ 1200 ਦੇ ਵਿੱਚ ਮਿਲ ਜਾਣਗੇ। ਸ਼ਿਪਿੰਗ ਬਿਲਕੁਲ ਫ੍ਰੀ ਹੈ, ਕੋਈ ਵੀ ਐਕਸਟਰਾ ਚਾਰਜਸ ਜਿਹੜੇ ਸ਼ਿਪਿੰਗ ਦੇ ਇਹਨਾਂ ਸੂਟਾਂ ਦੇ ਨਹੀਂ ਲੱਗਣਗੇ। ਬਾਕੀ ਨੰਬਰ 'ਤੇ ਜਾ ਕੇ ਤੁਸੀਂ ਕੁਐਰੀ ਕਰ ਲਓ ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ। 680 ਦੇ ਵਿੱਚ ਮਸਲੀਨ ਦਾ ਬਹੁਤ ਪਿਆਰਾ ਸਿੰਗਲ ਕਲਰ ਦੇ ਵਿੱਚ ਐਮਬਰਾਇਡਰ ਔਰਗੈਂਜ਼ਾ ਦੁਪੱਟੇ ਨਾਲ ਸੂਟ ਆਇਆ। ਮੋਡਾਲ ਸੈਟਿਨ ਦੇ ਵਿੱਚ ਆਇਆ ਹੈ, ਬੜਾ ਪਿਆਰੇ ਰੰਗਾਂ ਵਿੱਚ ਸੂਟ ਆਏ ਨੇ। 2.5 ਮੀਟਰ ਦਾ ਮੋਡਾਲ ਸੈਟਿਨ ਦਾ ਡਿਜੀਟਲ ਪ੍ਰਿੰਟ ਨਾਲ ਤੁਹਾਨੂੰ ਸ਼ਰਟ ਦਾ ਫੈਬਰਿਕ ਮਿਲੇਗਾ। ਬਾਟਮ ਵੀ ਜਿਹੜਾ ਹੈ ਉਹ ਵੀ ਮੋਡਾਲ ਸੈਟਿਨ ਦੇ ਵਿੱਚ ਮਿਲੇਗਾ, 2.5 ਮੀਟਰ ਦਾ ਡਿਜੀਟਲ ਪ੍ਰਿੰਟ ਹੋਇਆ ਉਹਦੇ 'ਤੇ ਵੀ। ਸ਼ਿਪਿੰਗ ਜਿਹੜੀ ਇਹਨਾਂ 'ਤੇ ਫ੍ਰੀ ਹੈ, 780 ਰੁਪਏ ਇਹਨਾਂ ਦਾ ਰੇਟ ਹੈ। ਬਹੁਤ ਸੋਹਣੇ ਕਲਰ ਨੇ, ਕੰਬੀਨੇਸ਼ਨ ਬਹੁਤ ਪਿਆਰਾ ਬਣਾਇਆ ਗਿਆ, ਡਿਜ਼ਾਈਨ ਬਿਲਕੁਲ ਡਿਫਰੈਂਟ ਤੇ ਯੂਨੀਕ ਆਏ ਨੇ, ਤੇ ਇਸ ਲਈ ਮੈਂ ਇੱਥੇ ਕੋਸ਼ਿਸ਼ ਕੀਤੀ ਕਿ ਐਡ ਕਰ ਦਿਆਂ। 650 ਦੇ ਵਿੱਚ ਕਾਟਨ ਦਾ ਬਹੁਤ ਹੀ ਪਿਆਰਾ ਟੌਪ, ਬਾਟਮ ਐਂਡ ਦੁਪੱਟੇ ਦਾ ਕੰਟਰਾਸਟ ਆਇਆ। ਚਾਰ ਰੰਗ ਆਏ ਨੇ ਇਹਦੇ ਵਿੱਚ। 1400 ਦੇ ਵਿੱਚ ਬ੍ਰਾਈਡਲ ਸਪੈਸ਼ਲ ਹੈਂਡ ਵਰਕ ਦੇ ਨਾਲ ਕਲੈਕਸ਼ਨ ਆਈਆਂ ਨੇ। ਚਿਨੌਨ ਦਾ ਦੁਪੱਟਾ ਆਏਗਾ, ਕਰੇਪ ਦਾ ਤੁਹਾਨੂੰ 5 ਮੀਟਰ ਦਾ ਸੂਟ ਮਿਲੇਗਾ। ਰੇਟ ਇਹਨਾਂ ਦਾ 1400 ਰੁਪਏ ਹੈ। ਰੰਗ ਬਹੁਤ ਸੋਹਣੇ ਨੇ, ਬ੍ਰਾਈਡਲ ਸਪੈਸ਼ਲ ਕਲੈਕਸ਼ਨਾਂ ਨੇ। ਕੈਮਰਿਕ ਕਾਟਨ ਦੇ ਨਾਲ ਫਰੰਟ ਤੇ ਜਾਲ ਵਰਕ ਵਾਲੀ ਐਮਬ੍ਰੋਇਡਰੀ, 1075 ਰੁਪਏ। ਚਾਰ ਰੰਗਾਂ ਵਿੱਚ ਸੂਟ ਆਇਆ। ਕਾਟਨ ਚਿਕਨ ਪਲਾਜ਼ੋ ਆਇਆ, ਨਾਲ ਇਹਦੇ ਕੋਟਾ ਦਾ ਦੁਪੱਟਾ। ਇਹਦੇ ਵਿੱਚ ਚਾਰ ਰੰਗਾਂ ਵਿੱਚ 850 ਦੇ ਵਿੱਚ ਕਾਟਨ ਪ੍ਰਿੰਟ ਮੈਚਿੰਗ ਸੂਟ ਆਇਆ, ਆਰੀ ਵਰਕ ਹੋਇਆ ਨਾਲ। ਸ਼ਰਟ 2.5 ਮੀਟਰ ਦੀ, ਬਾਟਮ ਲਗਭਗ 3 ਮੀਟਰ ਦਾ। ਸਾਰੇ ਸੂਟ ਜਿੰਨੇ ਵੀ ਅੱਜ ਦੀ ਵੀਡੀਓ ਵਿੱਚ ਐਡ ਕੀਤੇ ਨੇ ਬਹੁਤ ਪਿਆਰੇ ਨੇ। ਇਹ ਵੀ ਰੰਗ ਬਹੁਤ ਸੋਹਣੇ ਨੇ। 2850 ਰੁਪਏ ਇਹਨਾਂ ਦਾ ਸੂਟ ਰੇਟ ਹੈ। ਦੁਪੱਟਾ ਬਹੁਤ ਪਿਆਰਾ ਹੈ, ਐਮਬ੍ਰੋਇਡਰਡ ਸ਼ਰਟ ਹੈ, ਫੁੱਲ ਹੈਵੀ ਵਰਕ ਹੈ ਜਿਹੜਾ ਸ਼ਰਟ ਦਾ। ਦੁਪੱਟਾ ਬਾਕੀ ਪਲੇਨ ਆਏਗਾ, ਸਾਈਡ ਤੇ ਲੈਸ ਲੱਗੀ ਹੈ, ਬਾਟਮ ਪਲੇਨ ਆਏਗਾ।
ਦੁਪੱਟਾ ਬਹੁਤ ਸੋਹਣਾ ਹੈ। ਬਾਟਮ ਤੁਹਾਨੂੰ ਇੱਦਾਂ ਕੁਛ ਨਾਲ ਪਲੇਨ ਮਿਲੇਗਾ, ਕੁਛ ਨਾਲ ਵਰਕ ਵਾਲਾ ਮਿਲੇਗਾ। ਸਿੰਗਲ ਕਲਰ ਦੇ ਵਿੱਚ ਆਇਆ 2550 ਵਿੱਚ ਇਹ ਸੂਟ। ਵੈਡਿੰਗ ਸਪੈਸ਼ਲ ਕਲੈਕਸ਼ਨਾਂ ਨੇ। 1550 ਦੇ ਵਿੱਚ ਮੋਡਾਲ ਸਿਲਕ ਦੇ ਵਿੱਚ ਤਿੰਨ ਰੰਗਾਂ ਵਿੱਚ ਬਹੁਤ ਪਿਆਰਾ ਸੂਟ ਆਇਆ। ਕਾਟਨ ਦਾ ਬਾਟਮ ਹੈ, ਔਰਗੈਂਜ਼ਾ ਦਾ ਦੁਪੱਟਾ ਆਏਗਾ ਇਹਦੇ ਵਿੱਚ। ਕਾਟਨ ਦਾ ਆਇਆ, ਬਲੌਕ ਪੇਂਟਿੰਗ ਦੇ ਨਾਲ ਬਲੌਕ ਪ੍ਰਿੰਟਸ ਹੋਇਆ। ਪਿਓਰ ਕਾਟਨ ਕਰੋਸ਼ੀਆ ਵਰਕ ਦਾ ਦੁਪੱਟਾ ਆਏਗਾ। ਬਾਟਮ ਇਹਨਾਂ ਦਾ ਕਾਟਨ ਦਾ ਆਏਗਾ। 1700 ਰੁਪਏ ਦਾ ਰੇਟ ਹੈ। ਪੇਸਟਲ ਕਲਰ ਵਿੱਚ ਆਏਗਾ, ਬਾਟਮ ਪ੍ਰਿੰਟਡ ਆਏਗਾ, ਕਾਟਨ ਦਾ ਬਾਟਮ ਆਏਗਾ। ਸ਼ਰਟ ਦਾ ਫੈਬਰਿਕ ਵੀ ਕਾਟਨ ਦਾ ਹੈ, ਬਲੌਕ ਪੇਂਟਿੰਗ ਹੋਈ ਹੈ। ਬਲੌਕ ਪ੍ਰਿੰਟ ਬਹੁਤ ਵਧੀਆ ਹੁੰਦਾ ਹੈ ਅਤੇ ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਫੈਬਰਿਕ ਹੈ। ਦੁਪੱਟਾ ਤੁਹਾਨੂੰ ਪਿਓਰ ਕਾਟਨ ਦਾ ਕਰੋਸ਼ੀਆ ਵਰਕ ਦੇ ਨਾਲ ਮਿਲੇਗਾ। ਬਹੁਤ ਸੋਹਣੇ ਰੰਗ ਨੇ, ਲਾਈਟ ਟੋਨ ਵਿੱਚ ਸ਼ੇਡਸ ਆਈਆਂ ਨੇ ਇਹਨਾਂ ਵਿੱਚ। ਆਲ ਓਵਰ 5 ਮੀਟਰ ਦਾ ਲੀਚੀ ਪੀਚੀ ਕਾਟਨ ਦਾ ਸੂਟ ਤੁਹਾਨੂੰ ਮਿਲੇਗਾ ਸਿਰਫ ਤੇ ਸਿਰਫ 250 ਰੁਪਿਆਂ ਦੇ ਵਿੱਚ। ਸ਼ਿਪਿੰਗ ਬਿਲਕੁਲ ਫ੍ਰੀ ਹੈ। ਰੰਗ ਇਹਦੇ ਵਿੱਚ 6 ਨੇ, ਸਿਰਫ ਤੇ ਸਿਰਫ 250 ਇਹਨਾਂ ਦਾ ਰੇਟ ਹੈ। ਰੰਗਾਂ ਦੇ ਵਿੱਚ ਬਹੁਤ ਹੀ ਪਿਆਰੇ ਰੰਗ ਜਿਹੜੇ ਇਹਨਾਂ ਵਿੱਚ ਚੂਜ਼ ਕੀਤੇ ਨੇ, ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਡੋਲਾ ਸਿਲਕ ਦੇ ਵਿੱਚ ਸੀਕੁਐਂਸ ਵਰਕ ਦੇ ਨਾਲ 2.5 ਮੀਟਰ ਦੀ ਸ਼ਰਟ, ਬਾਟਮ ਭਾਗਲਪੁਰੀ ਬਾਟਿਕ ਪ੍ਰਿੰਟ ਨਾਲ 2.5 ਮੀਟਰ ਦਾ, ਭਾਗਲਪੁਰੀ ਸਿਲਕ ਬਾਟਿਕ ਪ੍ਰਿੰਟ ਨਾਲ 2.5 ਮੀਟਰ ਦਾ ਦੁਪੱਟਾ ਮਿਲੇਗਾ। 950 ਰੁਪਏ ਦਾ ਰੇਟ ਹੈ। ਗਰਮੀਆਂ ਲਈ ਸਪੈਸ਼ਲ ਕਲੈਕਸ਼ਨਾਂ ਨੇ, ਬਹੁਤ ਸੋਹਣੇ ਰੰਗ ਨੇ, ਡਿਜ਼ਾਈਨ ਬੜੇ ਪਿਆਰੇ ਨੇ। ਦੁਪੱਟੇ ਦਾ ਤੇ ਬਾਟਮ ਦਾ ਕਲਰ ਸੇਮ ਕੰਟਰਾਸਟ ਕੀਤਾ ਗਿਆ ਤੇ ਸ਼ਰਟ ਜਿਹੜੀ ਹੈ ਉਹਨੂੰ ਨਾਲ ਅਲੱਗ ਕੰਟਰਾਸਟ ਕੀਤਾ ਗਿਆ। ਇਹਦੇ ਵਿੱਚ ਲਗਭਗ 16 ਰੰਗ ਹੈਗੇ ਨੇ, ਸਾਰੇ ਰੰਗ ਅਵੇਲੇਬਲ ਨੇ। ਬਹੁਤ ਸੋਹਣੇ ਪ੍ਰਿੰਟ ਆਏ ਨੇ ਇਹਨਾਂ ਵਿੱਚ। ਗਰਮੀਆਂ ਆ ਗਈਆਂ ਨੇ ਤੇ ਇਹਨਾਂ ਦੇ ਲਈ ਸਪੈਸ਼ਲ ਕਾਟਨ ਦੇ ਘੱਟ ਰੇਟਾਂ ਵਿੱਚ ਬਹੁਤ ਸੋਹਣੇ ਪਿਆਰੇ ਪਿਆਰੇ ਸੂਟ ਆਏ ਨੇ। ਇਹ ਸੂਟ ਹੁਣ ਸਾਰੀ ਸਮਰ ਵਿੱਚ ਟਰੈਂਡ ਕਰਨਗੇ। ਰੰਗ ਇਹਨਾਂ ਵਿੱਚ ਕੁਛ ਨਵੇਂ ਐਡ ਹੋਏ ਨੇ। ਇਹਨਾਂ ਵਿੱਚ ਹਮੇਸ਼ਾ ਹੀ ਬਹੁਤ ਜ਼ਿਆਦਾ ਰੰਗਾਂ ਦੀ ਅਵੇਲੇਬਿਲਟੀ ਹੁੰਦੀ ਹੈ। ਇਹ ਜਿਹੜਾ ਤੁਹਾਨੂੰ ਸ਼ਰਟ ਦਾ ਫੈਬਰਿਕ ਕਾਟਨ ਦਾ ਮਿਲੇਗਾ, ਦੁਪੱਟਾ ਕਾਟਨ ਦਾ ਮਿਲੇਗਾ, ਬਾਟਮ ਕਾਟਨ ਦਾ ਮਿਲੇਗਾ। ਸ਼ਰਟ 2.5 ਮੀਟਰ ਦੀ ਹੈ, ਬਾਟਮ ਜਿਹੜਾ ਉਹ ਵੀ 2.5 ਮੀਟਰ ਦਾ ਹੈ। ਦੁਪੱਟਾ ਜਿਹੜਾ ਉਹ 2.25 ਤੋਂ ਉੱਪਰ ਦਾ ਹੈ। 560 ਰੁਪਏ ਦਾ ਰੇਟ ਹੈ। ਸ਼ਿਪਿੰਗ ਚਾਰਜਸ ਬਿਲਕੁਲ ਫ੍ਰੀ ਨੇ। ਘਰ ਤੱਕ ਤੁਹਾਡੇ ਜਿਹੜੇ ਆ ਕਿ ਬਿਲਕੁਲ free of cost, shipping charges ਕੋਈ ਐਕਸਟਰਾ ਨਹੀਂ ਲੱਗਣਗੇ, ਤੁਹਾਡੇ ਘਰ ਤੱਕ ਪਹੁੰਚ ਜਾਣਗੇ। ਅੱਜ ਦੀਆਂ ਜਿੰਨੀਆਂ ਵੀ ਕਲੈਕਸ਼ਨ ਐਡ ਕੀਤੀਆਂ ਨੇ, ਮੋਸਟਲੀ ਸਭ 'ਤੇ ਜਿਹੜਾ ਸ਼ਿਪਿੰਗ ਕੋਈ ਐਕਸਟਰਾ ਨਹੀਂ ਹੈਗੀ। ਅਗਰ ਕਿਸੇ 'ਤੇ ਹੋਏਗੀ ਤਾਂ ਮੈਂ ਐਡ ਕਰ ਦਿਆਂਗੀ। ਬਾਕੀ ਇਹਨਾਂ ਵਿੱਚ ਰੰਗਾਂ ਦੀ ਕੋਈ ਕਮੀ ਨਹੀਂ ਹੈ, ਰੰਗ ਬਹੁਤ ਜ਼ਿਆਦਾ ਨੇ ਇਹਨਾਂ ਵਿੱਚ। 560 ਵਿੱਚ ਕਾਟਨ ਦਾ ਬਹੁਤ ਹੀ ਪਿਆਰਾ ਸੂਟ। ਕੁਛ ਦਾ ਬਾਟਮ ਪਲੇਨ ਆਏਗਾ, ਕੁਛ ਦਾ ਪ੍ਰਿੰਟਡ ਆਏਗਾ, ਕੁਛ ਦੇ ਬਾਟਮ 'ਤੇ ਐਮਬਰਾਇਡਰੀ ਆਏਗੀ।
ਰੰਗਾਂ ਦੀ ਕੋਈ ਕਮੀ ਨਹੀਂ ਹੈ, ਰੰਗ ਸਾਰੀ ਤਰ੍ਹਾਂ ਦੇ ਹੈਗੇ ਨੇ। ਹਰ ਏਜ ਗਰੁੱਪ ਨੂੰ ਸਾਹਮਣੇ ਰੱਖ ਕੇ ਇਹਨਾਂ ਵਿੱਚ ਰੰਗ ਐਡ ਕੀਤੇ ਗਏ ਨੇ। ਸੂਟ ਬਹੁਤ ਸੋਹਣੇ ਨੇ। ਤੁਸੀਂ ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ ਤਾਂ ਨੰਬਰ ਮੈਂ ਆਪਣਾ 6239245750 ਐਡ ਕੀਤਾ ਹੋਇਆ। ਉਸ ਨੰਬਰ 'ਤੇ ਜਾ ਕੇ ਮੈਨੂੰ ਸਕਰੀਨਸ਼ਾਟ ਸੈਂਡ ਕਰ ਦੇਣਾ, ਜਿਸ ਵੀ ਸੂਟ ਦੇ ਬਾਰੇ ਵੀ ਤੁਸੀਂ ਕੁਛ ਵੀ ਜਾਣਨਾ ਚਾਹੁੰਦੇ ਹੋ, ਕੋਈ ਵੀ ਕੁਐਰੀ ਕਰਨਾ ਚਾਹੁੰਦੇ ਹੋ। ਜੇਕਰ ਅਜੇ ਤੱਕ ਚੈਨਲ 'ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਤੇ ਰਾਈਟ ਸਾਈਡ 'ਤੇ ਜੋ ਬੈਲ ਆਈਕਨ ਬਟਨ ਉਹਨੂੰ ਵੀ ਪ੍ਰੈਸ ਕਰ ਦੇਣਾ, ਤਾਂ ਕਿ ਜੋ ਮੇਰੀ ਆਉਣ ਵਾਲੀਆਂ ਵੀਡੀਓਜ਼ ਨੇ ਉਹਨਾਂ ਦੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚਣ ਤੇ ਤੁਸੀਂ ਦੇਖਦੇ ਰਹੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਹਿਸਾਬ ਨਾਲ ਕਿਹੜੇ ਕਿਹੜੇ ਸੂਟ ਟ੍ਰੈਂਡ ਕਰ ਰਹੇ ਨੇ। ਤੇ ਜੇਕਰ ਵੀਡੀਓ ਪਸੰਦ ਆਉਂਦੀ ਹੈ, ਸੂਟ ਸੋਹਣੇ ਲੱਗ ਰਹੇ ਨੇ ਤਾਂ ਵੀਡੀਓ ਨੂੰ ਲਾਈਕ ਵੀ ਜ਼ਰੂਰ ਕਰਨਾ, ਕਮੈਂਟ ਕਰਕੇ ਵੀ ਜ਼ਰੂਰ ਦੱਸਣਾ ਕਿ ਤੁਹਾਨੂੰ ਕਿਹੜੇ ਸੂਟ ਜਿਹੜੇ ਅੱਜ ਦੀ ਵੀਡੀਓ ਵਿੱਚ ਸਭ ਤੋਂ ਜ਼ਿਆਦਾ ਪਸੰਦ ਆਏ ਨੇ ਤੇ ਆਪਣੀਆਂ ਭੈਣਾਂ ਤੱਕ ਸ਼ੇਅਰ ਵੀ ਜ਼ਰੂਰ ਕਰਨਾ, ਤਾਂ ਕਿ ਉਹਨਾਂ ਤੱਕ ਵੀ ਜਿਹੜੇ ਨਵੇਂ ਨਵੇਂ ਟਰੈਂਡੀ ਕਲੈਕਸ਼ਨਾਂ ਨੇ ਉਹ ਪਹੁੰਚ ਜਾਣ ਤੇ ਉਹਨਾਂ ਨੂੰ ਪਤਾ ਚੱਲਦਾ ਰਹੇ ਕਿ ਅੱਜ ਕੱਲ੍ਹ ਕਿਹੜੇ ਕਿਹੜੇ ਸੂਟ ਨੇ, ਕਿਵੇਂ ਦੇ ਡਿਜ਼ਾਈਨ ਵਾਲੇ, ਕਿਵੇਂ ਦੇ ਪ੍ਰਿੰਟ ਵਿੱਚ ਟਰੈਂਡ ਕਰ ਰਹੇ ਨੇ। ਹਮੇਸ਼ਾ ਜੋ ਟਰੈਂਡੀ ਸੂਟ ਹੁੰਦੇ ਨੇ, ਮੈਂ ਕੋਸ਼ਿਸ਼ ਕਰਦੀ ਹਾਂ ਕਿ ਉਹੀ ਇੱਥੇ ਲੈ ਕੇ ਆਵਾਂ। ਸਾਰੇ ਸੂਟ ਅੱਜ ਦੀ ਵੀਡੀਓ ਵਿੱਚ ਜਿੰਨੇ ਵੀ ਐਡ ਕੀਤੇ ਨੇ ਅਵੇਲੇਬਲ ਨੇ। ਰੰਗ ਜਿਨ੍ਹਾਂ ਵਿੱਚ ਜਿਹੜੇ ਜਿਹੜੇ ਹੈਗੇ ਨੇ ਮੈਂ ਐਡ ਕਰ ਦਿੱਤੇ ਨੇ। ਬਾਕੀ ਅਗਰ ਕਿਸੇ ਦੇ ਨਾ ਕਲੀਅਰ ਹੋਏ ਕੁਛ ਵੀ ਡਿਸਕ੍ਰਿਪਸ਼ਨ ਵਗੈਰਾ ਤਾਂ ਨੰਬਰ 'ਤੇ ਜਾ ਕੇ ਤੁਸੀਂ ਮੈਨੂੰ ਪੁੱਛ ਸਕਦੇ ਹੋ। ਨੰਬਰ ਮੈਂ ਆਪਣਾ ਐਡ ਕੀਤਾ ਆ। ਸਟੇਟਸ ਵੇਖਣਾ ਹੈ ਤਾਂ ਤਾਂ ਵੀ ਮੇਰੇ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਜੇਕਰ ਸੂਟ ਸੇਲ ਕਰਦੇ ਹੋ ਜਾਂ ਕਰਨਾ ਚਾਹੁੰਦੇ ਹੋ ਤਾਂ ਵੀ ਨੰਬਰ 'ਤੇ ਜਾ ਕੇ ਮੈਸੇਜ ਕਰ ਦੇਣਾ। ਇਹ ਔਰਗੈਂਜ਼ਾ ਦਾ ਸੂਟ ਹੈ, ਫੁੱਲ ਹੈਵੀ ਵਰਕ ਦੇ ਨਾਲ ਆਇਆ। ਮੋਤੀ, ਤਿੱਲਾ, ਜਰੀ, ਸਟੋਨ, ਸੀਕੁਐਂਸ, ਸਕੈਲਪਿੰਗ, ਹਰ ਤਰ੍ਹਾਂ ਦਾ ਵਰਕ ਹੈਗਾ ਇਸ ਸੂਟ ਦੇ ਵਿੱਚ। 2700 ਰੁਪਏ ਦਾ ਰੇਟ ਹੈ, ਫ੍ਰੀ ਸ਼ਿਪਿੰਗ ਚਾਰਜਸ ਹੈ। ਜਿਹੜਾ ਦੁਪੱਟਾ ਪਿਓਰ ਸ਼ਿਫੋਨ ਦਾ ਹੈ, ਬਹੁਤ ਹੀ ਜ਼ਿਆਦਾ ਸੋਫਟ ਕੁਆਲਿਟੀ ਦਾ ਦੁਪੱਟਾ ਹੈ ਇਹਦੇ ਨਾਲ, ਬਹੁਤ ਸੋਹਣਾ ਹੈ। ਬਾਟਮ ਜਿਹੜਾ ਪਿਓਰ ਸ਼ੈਂਟੂਨ ਦਾ ਤੁਹਾਨੂੰ ਪਲੇਨ 2.5 ਮੀਟਰ ਦਾ ਮਿਲੇਗਾ। ਬਹੁਤ ਸੋਹਣੇ ਸੂਟ ਨੇ, ਕੰਟਰਾਸਟ ਬਹੁਤ ਪਿਆਰਾ ਬਣਾਇਆ ਗਿਆ। ਤੇ ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੂਟਾਂ ਦੇ ਨਾਲ। Thank you for watching my video.